ਗੁਰੂ ਪਿਆਰਿਓ, ਕ੍ਰਾਂਤੀਕਾਰੀ ਗੁਰੂਆਂ ਦੀਆਂ ਜਿਹੜੀਆਂ ਕਿ ਕਲਪਨਿਕ ਤਸਵੀਰਾਂ ਆ ਜਾਂ ਮੂਰਤਾਂ ਆ, ਉਹਨਾਂ ਨੂੰ ਬਣਾਉਣ ਦਾ ਸਿਲਸਿਲਾ 1935 ਵਿੱਚ ਸ਼ੁਰੂ ਹੋਇਆ ਸੀ, ਜਿਹੜਾ ਹਾਲੇ ਤੱਕ ਥੰਮਣ ਨਹੀਂ ਡਿਆ। ਤੇ ਇਹ ਜਿਹੜੀਆਂ ਫੋਟੋਆਂ ਕਲਪਨਿਕ ਸਾਡੇ ਗੁਰੂਆਂ ਦੀਆਂ ਸਾਡੇ ਤੇ ਥੋਪੀਆਂ ਗਈਆਂ, ਇਹ ਬ੍ਰਾਹਮਣਵਾਦ ਵੱਲੋਂ ਹੀ ਥੋਪੀਆਂ ਗਈਆਂ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇਕਰ ਇਹਨਾਂ ਨੇ ਆਪਣੇ ਗੁਰੂਆਂ ਦੀ ਗੁਰਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪੜ੍ਹ ਲਿਆ ਤੇ ਇਹ ਲੋਕ ਜਾਗ ਜਾਣਗੇ। ਉਹਨਾਂ ਨੇ ਸਾਨੂੰ ਮੂਰਤੀ ਪੂਜਾ ਵਿੱਚ ਉਲਝਾ ਕੇ ਰੱਖ ਦਿੱਤਾ ਤੇ ਸਾਡੇ ਹੀ ਅੱਜ ਭੁੱਲੇ ਭਟਕੇ ਲੋਕ ਆ ਜਿਹੜੇ, ਜਿਵੇਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਕਲਪਿਤ ਮੂਰਤ ਆ, ਜਿਹਦੇ ਵਿੱਚ ਸਤਿਗੁਰੂ ਮਹਾਰਾਜ ਨੂੰ ਤਿਲਕ ਲਗਾਇਆ ਗਿਆ ਮਸਤਕ ਤੇ, ਹੱਥ 'ਚ ਮਾਲਾ, ਗਲੇ 'ਚ ਮਾਲਾ, ਹੱਥ 'ਚ ਕਮੰਡਲ ਤੱਕ ਫੜਾਇਆ ਗਿਆ ਆ। ਜਿਨ ਵਾਹ ਕੇਸ ਉਹਨਾਂ ਦੇ ਖਿਲਾਰੇ ਆ, ਪਛਾਣ ਨੂੰ ਵਾਹੇ ਹੁੰਦੇ ਆ, ਆਪਾਂ ਸਾਰਿਆਂ ਨੇ ਦੇਖੇ ਹੀ ਆ। ਤੇ ਜਦੋਂ ਕੋਈ ਵੀਰ ਭਰਾ ਗੁਰੂ ਰਵਿਦਾਸ ਮਹਾਰਾਜ ਦੀ ਪੱਗ ਵਾਲੀ ਫੋਟੋ ਪੋਸਟ ਕਰ ਦਿੰਦਾ ਤੇ ਬਹੁਤ ਸਾਰੇ ਵੀਰ ਕਹਿੰਦੇ ਆਪਾਂ ਇਹਨਾਂ ਤੇ ਪਰਚਾ ਪਾਵਾਂਗੇ ਵੀ ਸਾਡੀਆਂ ਭਾਵਨਾਵਾਂ ਭੜਕ ਗਈਆਂ, ਸਾਡੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਰੂਪ ਦਾ ਛੇੜਛਾੜ ਹੋਈ ਆ। ਤੇ ਬੜੀ ਹੈਰਾਨੀ ਦੀ ਗੱਲ ਆ ਵੀ ਆਪਾਂ ਖੁਦ ਹੀ ਆਪਣੇ ਗੁਰੂ ਰਵਿਦਾਸ ਮਹਾਰਾਜ ਦੀ ਜਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰੋਜ਼ ਨਿੱਤ ਬੇਅਦਬੀ ਕਰਦੇ ਆ ਉਹਨਾਂ ਦੀ ਗੱਲ ਨਾ ਮੰਨ ਕੇ, ਕਿਉਂਕਿ ਗੁਰੂਆਂ ਨੇ ਮੂਰਤੀ ਪੂਜਾ ਦਾ ਖੰਡਨ ਕੀਤਾ, ਪਖੰਡਾਂ ਦਾ, ਕਰਮਕਾਂਡਾਂ ਦਾ ਖੰਡਨ ਕੀਤਾ, ਪਰ ਆਪਾਂ ਧੜਾ ਧੜ ਉਹੀ ਕੰਮ ਫਿਰ ਕਰ ਰਹੇ ਹਾਂ ਜਿਨ੍ਹਾਂ ਤੋਂ ਗੁਰੂਆਂ ਨੇ ਮਨਾ ਕੀਤਾ ਸੀ। ਅਸਲ 'ਚ ਇਹ ਲੋਕ ਜਿਹੜੇ ਪੱਗ ਦਾ ਵਿਰੋਧ ਕਰਦੇ ਆ, ਗੁਰੂ ਪਿਆਰਿਓ, ਸਾਨੂੰ ਸਮਝਣਾ ਚਾਹੀਦਾ ਆ ਕਿ ਇਹ ਪੱਗ ਦਾ ਵਿਰੋਧ ਨਹੀਂ ਕਰ ਰਹੇ, ਇਹ ਸਿੱਧੇ ਤੌਰ ਤੇ ਇਹ ਭੁੱਲੇ ਭਟਕੇ ਲੋਕ ਆ ਜਿਹੜੇ ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਪਰਮਾਤਮਾ ਦਾ ਵਿਰੋਧ ਕਰ ਰਹੇ ਆ, ਕਿਉਂਕਿ ਪੱਗ ਆ ਜਿਹੜੀ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਪੰਜ ਕਕਾਰਾਂ ਨਾਲ ਬਖਸ਼ੀ ਆ। ਜੇਕਰ ਗੁਰੂ ਰਵਿਦਾਸ ਮਹਾਰਾਜ ਦੇ ਜਾਂ ਕਿਸੇ ਵੀ ਗੁਰੂ ਮਹਾਰਾਜ ਦੇ ਸਿਰ ਤੇ ਪਗੜੀ ਹੈ ਤਾਂ ਕੀ ਦਿੱਕਤ ਆ? ਜੇਕਰ ਸਾਨੂੰ ਬ੍ਰਾਹਮਣਵਾਦ ਵੱਲੋਂ ਥੋਪੀ ਗਈ ਕਲਪਿਤ ਮੂਰਤ ਤਸਵੀਰ ਇੰਨੀ ਪਿਆਰੀ ਆ, ਤੇ ਜੇ ਗੁਰੂ ਮਹਾਰਾਜ ਦੇ ਸਿਰ ਤੇ ਪੱਗ ਆ ਜੇ ਤੇ ਮੇਰੇ ਖਿਆਲ ਨਾਲ ਗੁਰੂ ਰਵਿਦਾਸ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਿੱਚ ਕੋਈ ਅੰਤਰ ਹੀ ਨਹੀਂ ਆ। ਗੁਰੂ ਰਵਿਦਾਸ ਮਹਾਰਾਜ ਜੀ ਦਾ ਹੀ ਸਰੂਪ ਆ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਤੇ ਆਪਾਂ ਵੰਡੀਆਂ ਪਾਉਣ ਤੇ ਕਿਉਂ ਲੱਗੇ ਹੋਏ ਆ? ਸਾਨੂੰ ਸਮਝਣਾ ਚਾਹੀਦਾ ਆ ਵੀ ਸਾਡਾ ਜਿਹੜਾ ਦੁਸ਼ਮਣ ਆ ਉਹ ਬ੍ਰਾਹਮਣਵਾਦ ਆ। ਉਹ ਸਾਨੂੰ ਉਲਝਾ ਕੇ, ਜਿਵੇਂ ਕਿ ਦੋ ਬਿੱਲੀਆਂ ਦੀ ਲੜਾਈ ਵਿੱਚੋਂ ਉਸ ਬਾਂਦਰ ਫਾਇਦਾ ਲੈ ਜਾਂਦਾ। ਤੇ ਆਪਾਂ ਆਪਣੇ ਸਮਾਜ ਵਿੱਚ ਵਖਰੇਵੇਂ ਅੱਗੇ ਬੜੇ ਆ ਭਰਾਵੋ, ਹੋਰ ਨਾ ਵਖਰੇਵੇਂ ਪਾਓ, ਨਵੇਂ ਤੋਂ ਨਵੇਂ ਮਸਲੇ ਚੁੱਕ ਕੇ, ਨਵੇਂ ਤੋਂ ਨਵੀਆਂ ਬੇਤੁਕੀਆਂ ਗੱਲਾਂ ਕਰਕੇ। ਗੁਰੂ ਸਾਰਿਆਂ ਦੇ ਸਾਂਝੇ ਆ, ਗੁਰੂਆਂ ਦਾ ਸਤਿਕਾਰ ਕਰੋ, ਗੁਰੂਆਂ ਦੀ ਗੱਲ ਮੰਨੋ, ਗੁਰੂਆਂ ਦੀ ਗੁਰਬਾਣੀ ਤੇ ਪਹਿਰਾ ਦਿਓ, ਗੁਰੂਆਂ ਨੂੰ ਸਾਰਿਆਂ ਨੂੰ ਆਪਣੇ ਸਮਝੋ। ਗੁਰੂ ਕਿਸੇ ਦੀ ਵੀ ਜਾਤ ਧਰਮ ਦੇ ਨਹੀਂ ਆ, ਗੁਰੂ ਸਾਰੇ ਵਿਸ਼ਵ ਦੇ ਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।